ਦਰਵਾਜ਼ਾ ਵੀ ਤੋੜ ਹੀ ਦੇਣਾ ਲੱਗਦਾ ਨੇਰੀ ਨੇ। ਓ ਹੋ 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 ਓ ਹੋ ਹੋ, ਗੁੱਡੂ ਉੱਡਣਾ ਜਾਈ ਆ ਬਣਾਤਾ ਗੁੱਡੋ ਨੇ ਬੰਨ। ਬਾਕੀ ਸੈਂਤੀ ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਹਵਾ ਚੱਲਦੀ ਪਈ ਆ, ਪਰ ਉੱਥੇ ਥੋੜਾ ਜਿਹਾ ਜੇ ਸੀਰੀਅਸ ਜਿਹਾ ਮਾਹੌਲ ਚੱਲਣ ਦਿਆ, ਤੁਹਾਨੂੰ ਪਤਾ। ਤੇ ਗੁੱਡੂ ਉਠਾਈ ਆਈ ਨਾਲੀਆਂ ਸਾਫ਼ ਕਰਨ ਨੂੰ, ਦੇਖੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਹੈਗੀ ਹੈ ਜੀ, ਜਿਹੜਾ ਦਿਨ ਹੈਗਾ ਏ ਸ਼ੁੱਕਰਵਾਰ ਦਾ, ਬਸੰਤ ਵਾਲਾ ਦਿਨ। ਤੇ ਦੇਖੋ ਬਸੰਤ ਦੇ ਨਜ਼ਾਰੇ। ਇਹ ਰੋਪੜ ਸ਼ਹਿਰ ਦਾ ਹਾਲ ਆ। ਬਾਕੀ ਹੋਰ ਕਿੱਥੇ ਕਿੱਥੇ ਮੀਂਹ ਪੈਂਦਾ ਹੈ ਜਰੂਰ ਦੱਸਿਓ ਜੇ। ਤੇ ਇੱਧਰ ਵੀ ਦੇਖੋ ਬੱਦਲ ਕਿਵੇਂ ਜਾ ਰਿਹਾ ਨੂੰ, ਪਾਣੀ ਲੈਣ ਜਾ ਰਿਹਾ। ਔਰ ਜਿਵੇਂ ਜਿਵੇਂ ਬੱਦਲ ਜਾ ਰਿਹਾ ਨਾ, ਤੇ ਅਣੂ ਨੂੰ ਘੇਰਾਂ ਪੈ ਰਹੀਆਂ ਵੀ ਹੋ ਬੱਦਲ ਇਹ ਜਾ ਕਿਉਂ ਨਹੀਂ ਰਿਹਾ ਇੱਥੋਂ, ਤੇ ਇਹ ਪਾਣੀ ਹੋਰ ਲੈ ਕੇ ਆ ਰਿਹਾ ਵਾ, ਜਾ ਨਹੀਂ ਰਿਹਾ ਜੇ। ਤੇ ਮੌਸਮ ਇਦਾਂ ਦਾ ਹੋਇਆ। ਬਾਕੀ ਸਾਰਿਆਂ ਨੂੰ ਫਿਰ ਵੀ ਰਜਾਈਆਂ ਵਿੱਚ ਬੈਠਿਆਂ ਬਸੰਤ ਦੀਆਂ ਵਧਾਈਆਂ ਹੋਣ ਜੀ। ਤੇ ਚਾਰ ਦਿਨ ਪਹਿਲਾਂ ਦੇਖ ਲਓ, ਇਹਨੂੰ ਕਹਿੰਦੇ ਕੁਦਰਤ, ਚਾਰ ਦਿਨ ਪਹਿਲਾਂ ਐ ਸਾਰੀਆਂ ਕੋਟੀਆਂ ਕਾਟੀਆਂ ਟੋਪੀਆਂ ਲਵਾਤੀਆਂ ਸੀਗੀਆਂ, ਇੰਨੀਆਂ ਧੁੱਪਾਂ ਲੱਗਦੀਆਂ, ਧੁੱਪੇ ਬੈਠਾ ਨਹੀਂ ਜਾਂਦਾ। ਤੇ ਅੱਜ ਦੇਖ ਲਓ ਮੌਸਮ, ਦਰਖਤ ਇੰਨੇ ਕੁ ਜ਼ਿਆਦੇ ਜਿਹੜੇ ਹਵਾ ਨਾਲ ਆ ਨਾ ਟੁੱਟਣ ਦੀ ਤਦਾਦ ਤੱਕ ਹੀ ਜਾਂਦੇ, ਇੰਨੇ ਵਿਚਾਰੇ ਝੁੱਕ ਜਾਂਦੇ ਆ। ਦੇਖੋ ਸਾਡਾ ਇਹ ਪਰੀਜਾਤ ਹੀ ਪਰਲੇ ਪਾਸੇ ਨੂੰ ਸਾਰਾ ਝੁੱਕ ਗਿਆ, ਸੁਹੰਜਣਾ ਵੀ ਸਾਰਾ ਨਿੱਕੇ ਨਿੱਕੇ ਥੱਲੇ ਤੋਂ ਸਭ ਟੁੱਟ ਗਈਆਂ। ਉਹ ਅੰਦਰ ਗਾਰਡਨ ਵਾਲਾ ਮੈਂ ਵੇਖ ਕੇ ਆਈ, ਉਹ ਵੀ ਸਾਰਾ ਟੁੱਟ ਗਿਆ। ਤੇ ਗੁੱਡੂ ਉਠਾਈ ਆਈ ਨਾਲੀਆਂ ਸਾਫ਼ ਕਰਨ ਨੂੰ, ਦੇਖੋ ਗੁੱਡੂ ਕੀ ਪੁੱਲ ਬਣਾ ਰਿਹਾ। ਮੈਂ ਕਿਹਾ ਸ਼ਾਇਦ ਨਾਲੀ ਦੀ ਸਫਾਈ ਕਰ ਰਹੇ, ਪੁੱਲ ਬਣਾ ਕੇ ਤੇ ਕੀ ਗੱਡੀ ਚੜਾਉਣੀ ਤੂੰ? ਹੈਂ, ਤੂੰ ਚੜ ਗਿਆ। ਤੇ ਇਹ ਆ ਜੀ ਕੁਛ ਇੱਥੋਂ ਦੇ ਹਾਲ ਚਾਲ ਸਾਡੇ। ਬਸੰਤ ਸੋਚਿਆ ਸੀਗਾ ਐਰਕੀ ਅਨੂ ਨੇ ਵੀ ਵਧੀਆ ਮਨਾਵਾਂਗੇ। ਇਹ ਤੇ ਕਹਿ ਰਿਹਾ ਸੀਗਾ, ਕੀਰਤ ਨੂੰ ਵੀ ਫੋਨ ਕਰ ਰਿਹਾ ਸੀਗਾ ਵੀ ਮੰਮੀ ਉਹਨੂੰ ਫੋਨ ਕਰਕੇ ਬੁਲਾ ਲਈਏ, ਪਰ ਉੱਥੇ ਥੋੜਾ ਜਿਹਾ ਜੇ ਸੀਰੀਅਸ ਜਿਹਾ ਮਾਹੌਲ ਚੱਲਣ ਦਿਆ, ਤੁਹਾਨੂੰ ਪਤਾ। ਤੇ ਆਪਣਾ ਵੀ ਕੋਈ ਮਨ ਜਿਹਾ ਨਹੀਂ ਹੈਗਾ ਕੁਛ ਵੀ ਕਰਨ ਨੂੰ। ਅੱਜ ਡੈਡੀ ਨੂੰ ਲੈ ਕੇ ਗਏ ਹਸਪੀਟਲ ਤੇ ਦੇਖਦੇ ਆ ਉਹ ਕੀ ਦੱਸਦੇ ਆ, ਆਪਰੇਸ਼ਨ ਵਗੈਰਾ ਕਦੋਂ ਕਰਦੇ ਆ, ਕਿਉਂਕਿ ਪ੍ਰੋਬਲਮ ਬਹੁਤ ਜ਼ਿਆਦਾ ਵੱਧ ਰਹੀ ਸੀਗੀ। ਬਾਕੀ ਬਹੁਤ ਭੈਣ ਭਰਾਵਾਂ ਨੇ ਮੈਨੂੰ ਜਗ੍ਹਾ ਦੱਸੀਆਂ, ਫੋਨ ਵੀ ਮੈਨੂੰ ਕਰਦੇ ਸੀਗੇ, ਮੈਡਮ ਇੱਥੇ ਲੈ ਕੇ ਜਾਓ, ਇਹਦੇ ਨਾਲ ਆਹ ਫਾਂਡਾ ਕੀਤੇ ਆ। ਦੇਖੋ ਕਿੰਨੀ ਹਵਾ, ਤੇ ਆਹ ਫਾਂਡਾ ਕੀਤੇ ਆ, ਇਦਾਂ ਠੀਕ ਹੋ ਜਾਂਦਾ ਉਹ, ਪਰ ਪ੍ਰੋਬਲਮ ਜਿਹੜੀ ਉਹਨਾਂ ਜ਼ਿਆਦਾ ਵੱਧ ਗਈ ਆ, ਹੁਣ ਆਪਰੇਸ਼ਨ ਹੀ ਕਰਵਾਉਣਾ ਪੈਣਾ ਉਹਨਾਂ ਨੂੰ। ਤੇ ਬਾਕੀ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਨੂੰ ਫੋਨ ਵੀ ਆਏ, ਮੈਸੇਜ ਵੀ ਆ ਰਹੇ ਸੀਗੇ ਤੇ WhatsApp ਤੇ ਮੈਨੂੰ ਫੋਨ ਕਰ ਰਹੇ ਸੀਗੇ ਕਿ ਮੈਡਮ ਤੁਸੀਂ ਇਸ ਜਗ੍ਹਾ ਤੇ ਲੈ ਕੇ ਜਾਓ। ਇੱਕ ਇੱਧਰ ਹੈਗੀ ਆ, ਹਾਂ, ਉਹਨਾਂ ਮੋਗੇ ਵਾਲੀ ਜਗ੍ਹਾ ਤੇ ਦੱਸਿਆ ਸੀ, ਬਾਹਰੋਂ ਸੀ ਕਿਸੇ ਮੈਡਮ ਦਾ ਫੋਨ ਆਇਆ, ਉਹਨਾਂ ਨੂੰ ਮੈਂ ਕਿਹਾ ਐਡਰੈਸ ਭੇਜ ਦਿਓ। ਤੇ ਇੱਕ ਜਿਹੜਾ ਕਿੱਕਰਾਂ ਵਾਲਾ ਖੂਹ ਸ਼ਾਇਦ ਆਖਿਆ ਜਾਂਦਾ ਕਿ ਪਤਾ ਨਹੀਂ ਕਿਹੜਾ ਖੂਹ ਲੁਧਿਆਣੇ ਇੱਧਰ, ਉੱਧਰ ਵੀ ਕਹਿੰਦੇ ਗਦੂਦਾਂ ਦਾ ਇਲਾਜ ਕਰਦੇ, ਪਰ ਪ੍ਰੋਬਲਮ ਨਾ ਡੈਡੀ ਦੀ ਬਹੁਤ ਵੱਧ ਗਈ ਸੀਗੀ। ਉਹ ਥੋੜੀ ਬਹੁਤੀ ਪ੍ਰੋਬਲਮ ਹੋਵੇ ਨਾ ਫਿਰ ਚਲੋ ਵੀ ਜਾ ਕੇ ਆਪਾਂ ਉਹਦਾ ਦੇਸੀ ਇਲਾਜ ਕਰਾ ਸਕਦੇ ਹਾਂ। ਕਈ ਦੇਸੀ ਦਵਾਈਆਂ ਬਹੁਤ ਵਧੀਆ।
ਤੇ ਪਰ ਹੁਣ ਜ਼ਿਆਦਾ ਪ੍ਰੋਬਲਮ ਵਧਣ ਕਰਕੇ ਉਹਨਾਂ ਨੂੰ ਲੈ ਕੇ ਗਏ ਅੱਜ ਹਸਪੀਟਲ। ਦੇਖਦੇ ਆ ਵੀ ਚਲੋ ਵਾਹਿਗੁਰੂ ਭਲੀ ਕਰੇ, ਵਧੀਆ ਵਧੀਆ ਆਪਾਂ ਵੀ ਖੁਸ਼-ਖੁਸ਼ ਰਹੀਏ ਤੇ ਡੈਡੀ ਵੀ ਵਧੀਆ ਠੀਕ ਹੋ ਜਾਣ ਜਲਦੀ। ਤੇ ਅੱਜ ਬਸੰਤ ਤੇ ਸਾਡੇ ਮਾਝੇ ਵੱਲ ਜੋ ਸਾਡੀ ਰੀਤੀ ਰਿਵਾਜ ਆ ਵੀ ਅਸੀਂ ਉਹ ਮਿੱਠੇ ਚੌਲ ਬਣਾਉਂਦੇ ਆ, ਤੇ ਅੱਜ ਅਸੀਂ ਉਹ ਬਣਾਵਾਂਗੇ ਪੀਲੇ ਚੌਲ, ਕਿਉਂਕਿ ਬਸੰਤੀ ਰੰਗ ਦਾ ਅੱਜ ਕੋਈ ਨਾ ਕੋਈ ਚੀਜ਼ ਜਿਹੜੀ ਉਹ ਬਣਾਈ ਜਾਂਦੀ ਆ। ਸੋ ਗੁੱਡੂ ਨੇ ਤੇ ਇਦਾਂ ਦਾ ਬਸੰਤੀ ਰੰਗ ਹੈਗਾ ਸੀ ਗੁੱਡੂ ਕੋਲ, ਥੋੜਾ ਜਿਹਾ ਪੀਲਾ ਗੁੱਡੂ ਨੇ ਉਹ ਪਾਇਆ। ਤੇ ਬਾਕੀ ਚਲੋ ਇਹ ਨਾ ਰੀਝ ਦੇ ਨਾਲ ਹੀ ਹੁੰਦਾ, ਮਨ ਖੁਸ਼ ਹੋਵੇ ਤੇ ਫੇਰ ਹੀ ਦਿਲ ਕਰਦਾ ਕੁਛ। ਤੇ ਬੱਚੇ ਕਹਿ ਰਹੇ ਸੀ ਕਿ ਮੰਮਾ ਸਾਨੂੰ ਚੌਲ ਬਣਾ ਦਿਓ, ਤੇ ਆਪਾਂ ਉਹ ਜਰਦਾ ਜਿਹਨੂੰ ਬੋਲਦੇ ਆ ਉਹ ਆਪਾਂ ਬਣਾਉਂਦੇ ਆ। ਤੇ ਅਜੇ ਵੀਡੀਓ ਮੈਂ ਸ਼ੂਟ ਨਹੀਂ ਕਰ ਰਹੀ, ਥੋੜਾ ਠਹਿਰ ਕੇ ਬਣਾਉਂਗੀ ਕਿਉਂਕਿ ਲਾਈਟ ਗਈ ਹੋਈ, ਬਹੁਤ ਹੀ ਜ਼ਿਆਦਾ ਝੱਖੜ ਹੀ, ਬਹੁਤ ਜ਼ਿਆਦਾ ਬਾਰਿਸ਼ ਵੀ ਹੋਈ ਹੈ ਇੱਥੇ। ਬਾਰਿਸ਼ ਦੇ ਨਾਲ ਨਾ ਝੱਖੜ ਜ਼ਿਆਦਾ, ਹਨੇਰੀ ਬਹੁਤ ਆ ਰਹੀ ਹੈ ਇਸ ਟਾਈਮ ਨੂੰ, ਨਹੀਂ ਤਾਂ ਸਾਡੇ ਇੱਥੇ ਆਵਾਜ਼ ਨਹੀਂ ਸੁਣਨੀ ਸੀਗੀ। ਉੱਚੇ ਖੇੜੇ ਵਾਲਿਆਂ ਨੇ ਐਡੇ ਐਡੇ ਡੀਜੇ ਲਾਏ ਹੁੰਦੇ। ਕੱਲ ਸ਼ਾਮੀ ਜਿਹੜਾ ਇਹਨੂੰ ਨਾ ਆਪਣੇ ਦੋਸਤ ਨਾਲ ਜਾ ਕੇ ਕਿੰਨੀਆਂ ਪਤੰਗਾਂ ਲੈ ਕੇ ਆਏ, ਤੇ ਮੈਂ ਇਹਨੂੰ ਉਦੋਂ ਕਿਹਾ, ਮੈਂ ਕਿਹਾ ਇਹਨੂੰ ਉਡਾਈਆਂ ਨਹੀਂ ਜਾਣੀਆਂ, ਬਾਰਿਸ਼ ਦੱਸਦੇ ਆ। ਕਹਿੰਦਾ ਮੰਮੀ ਨਹੀਂ, ਉੱਡ ਵੀ ਸਕਦੀ ਬਾਰਿਸ਼, ਨੈਟ ਦਾ ਕਿਹੜਾ ਭਰੋਸਾ। ਪਰ ਹੁਣ ਦੱਸ ਸਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮਹਿਸੂਸ ਤਾਂ ਹੁਣ ਚਲੋ ਕਾਹਦਾ ਹੋਣਾ।
ਹੈਂ? ਮੈਨੂੰ ਕਹਿ ਰਹੀ ਇਹਦੇ ਦੋਸਤ ਜਿਹੜਾ ਲੈ ਕੇ ਆਇਆ ਨਾ ਪਤੰਗਾ, ਮੈਂ ਕਿਹਾ ਉਹਨੂੰ ਮੈਨੂੰ ਫੋਨ ਲਾ ਕੇ ਦੇ, ਮੈਂ ਵਿਚਾਰੇ ਨਾਲ ਅਫਸੋਸ ਹੀ ਕਰ ਲਾਂ ਕਿ ਇੰਨੀਆਂ ਪਤੰਗਾਂ ਲੈ ਕੇ ਆਇਆ ਤੇ ਕੋਈ ਫਾਇਦਾ ਨਹੀਂ ਆਇਆ। ਬਾਕੀ ਸੈਂਤੀ ਕਿਲੋਮੀਟਰ ਪਰ ਆਵਰ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਹਵਾ ਚੱਲਦੀ ਪਈ ਆ। ਇੰਨੇ 'ਚ ਤਾਂ ਬੰਦੇ ਉੱਡ ਜਾਣ, ਪਤੰਗਾਂ ਤੇ ਪਾੜ ਪੁੜ ਜਾਣਗੇ ਨਾ। ਲੋਹੜੀ ਨੂੰ ਉੱਥੇ ਇਹ ਰੋਂਦੇ ਰਹੇ ਕਿ ਮੰਮਾ ਹਵਾ ਨਹੀਂ ਚੱਲਦੀ, ਹਵਾ ਨਹੀਂ ਚੱਲਦੀ, ਪਤੰਗਾਂ ਉਡਾਈਆਂ ਜਾਂਦੀਆਂ। ਤੇ ਅੱਜ ਹਵਾ ਜ਼ਿਆਦੀ ਹੈ ਤੇ ਅੱਜ ਇਹ ਕਹਿੰਦੇ ਅਸੀਂ ਨਹੀਂ ਉਡਾ ਸਕਦੇ। ਉਡਾਓ ਹੁਣ ਜ਼ਿਆਦੀ ਹਵਾ 'ਚ।
ਨਹੀਂ, ਜ਼ਿਆਦੀ ਹਵਾ ਤਾਂ ਫਿਰ ਪਤੰਗਾਂ ਪਾੜਨ ਵਾਲਾ ਕੰਮ ਹੀ ਆ, ਉਦਾਂ ਤੇ ਮਾੜੀ ਮੋਟੀ ਹਵਾ ਹੋਵੇ ਤਾਂ ਫਿਰ ਤਾਂ ਬੰਦਾ ਚੱਲ ਉਡਾ ਲੈਂਦਾ।
ਹਾਂ, ਤੇ ਮੌਸਮ ਕੁਛ ਇਦਾਂ ਦਾ, ਸਵੇਰ ਦੇ ਆਪਾਂ ਰਜਾਈ 'ਚ ਬੈਠੇ, ਹੁਣ ਗਿਆਰਾਂ ਵੱਜ ਗਏ ਤੇ ਅੰਦਰ ਹੀ ਖਾ ਪੀ ਕੇ। ਗੁੱਡੂ ਇਹ ਕੀ ਗਿਆ, ਝਰਨਾ ਬਣਾ ਦਿੱਤਾ, ਬੰਨ ਬਣਾਇਆ ਗੁੱਡੂ ਨੇ। ਦੇਖੋ ਗੁੱਡੂ ਦਾ ਬੰਨ ਆ ਬਣਾਤਾ ਗੁੱਡੂ ਨੇ ਬੰਨ।
ਵੱਡਾ ਬੰਨ ਲੱਗ ਰਿਹਾ।
ਬਾਕੀ ਸਮਾਂ ਹੀ ਪਤਾ ਨਹੀਂ ਕਿਹੋ ਜਿਹਾ ਆ ਰਿਹਾ। ਤੇ ਐਰਕੀ ਲੋਹੜੀ ਵੀ ਉਦਾਂ ਹੀ ਗਈ ਆ ਬਸ ਐਵੇਂ ਹੀ, ਤੇ ਬਸੰਤ ਵੀ। ਇਹ ਜਿਹੜੇ ਤਿਉਹਾਰ ਆ ਇਹ ਬੱਚਿਆਂ ਨੂੰ ਹੀ ਹੁਣ ਜਿਵੇਂ ਵਧੀਆ ਲੱਗਦੇ। ਜਦੋਂ ਆਪਾਂ ਵੀ ਬੱਚੇ ਸੀ ਨਾ, ਗਿਣ ਗਿਣ ਕੇ ਦਿਨ ਕੱਢਣੇ ਵੀ ਅੱਜ ਇੰਨੇ ਦਿਨ ਰਹਿ ਗਏ ਲੋਹੜੀ ਨੂੰ, ਇੰਨੇ ਦਿਨ ਰਹਿ ਗਏ, ਬੜਾ ਚਾਅ ਹੁੰਦਾ ਸੀਗਾ। ਅੱਜ ਕੱਲ੍ਹ ਤਾਂ ਬਸ ਜ਼ਿੰਮੇਵਾਰੀਆਂ ਨਾਲ ਕੰਮ ਧੰਦੇ 'ਚ ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਹੈ ਕੱਲ੍ਹ ਨੂੰ ਲੋਹੜੀ ਹੈ, ਹੈਂ ਕੱਲ੍ਹ ਨੂੰ ਦੀਵਾਲੀ ਹੈ, ਐਂ ਪਤਾ ਲੱਗਦਾ। ਤੇ ਚਲੋ ਉਹ ਸਮਾਂ ਬਹੁਤ ਵਧੀਆ ਸੀਗਾ, ਮੁੜ ਤੇ ਆਉਣਾ ਨਹੀਂ, ਮੁੜ ਜਦੋਂ ਦੁਬਾਰਾ ਫੇਰ ਆਪਾਂ ਦੁਨੀਆ ਤੇ ਆਵਾਂਗੇ ਫੇਰ ਉਹ ਜਿਹੜਾ ਸਮਾਂ ਦਾ ਨਜ਼ਾਰਾ ਆਪਾਂ ਲੈ ਸਕਦੇ ਹਾਂ। ਹੁਣ ਤਾਂ ਚਲੋ ਇਹ ਬੱਚੇ ਹੀ ਆ। ਬੱਚੇ ਕਹਿ ਰਹੇ ਸੀ ਮੰਮਾ ਤੁਸੀਂ ਕਿੰਨਾ ਕੁ ਫਨ ਕਰਦੇ ਹੁੰਦੇ। ਮੈਂ ਕਿਹਾ ਸਾਨੂੰ ਬਹੁਤ ਚਾਅ ਹੁੰਦਾ ਸੀ, ਅਸੀਂ ਆਪਦੀ ਘਰ ਦੀ ਸਾਫ਼ ਸਫਾਈ ਕਰੀ ਜਾਣੀ, ਦਿਨ ਗਿਣ ਗਿਣ ਕੇ ਕੱਢਣੇ ਵੀ ਅੱਜ ਇੰਨੇ ਦਿਨ ਹੋ ਗਏ ਆ, ਅੱਜ ਇੰਨੇ ਦਿਨ ਰਹਿ ਗਏ ਆ। ਦੁਸਹਿਰੇ ਤੋਂ ਬਾਅਦ ਨਾ ਗਿਣੀ ਜਾਣੇ ਵੀ ਦੀਵਾਲੀ ਇੰਨੇ ਦਿਨਾਂ ਬਾਅਦ ਆਉਣੀ ਆ, ਇੰਨੇ ਦਿਨ ਹੋ ਗਏ ਆ। ਤੇ ਉਧਰ ਇੱਧਰ ਜਦੋਂ ਆਪਾਂ ਲੋਹੜੀ ਤੋਂ ਬਾਅਦ ਬਸੰਤ ਦੀ ਵੇਟ ਇੱਦਾਂ ਕਰਦੇ। ਸਾਡੇ ਬਸੰਤ ਨਹੀਂ ਉੱਧਰ ਮਨਾਉਂਦੇ, ਅੰਮ੍ਰਿਤਸਰ ਵਾਲੀ ਸਾਈਡ ਬਹੁਤ ਘੱਟ ਬਸੰਤ ਮਨਾਉਂਦੇ ਆ। ਹਾਂ, ਇੰਨਾ ਵੀ ਜਿਹੜੇ ਘਰ ਦੇ ਵਿੱਚ ਕੋਈ ਖਾਣ ਪੀਣ ਦਾ ਜਿਹੜਾ ਪਕਵਾਨ ਉਹ ਵਧੀਆ ਬਣਾਉਂਦੇ। ਦੇਖੋ ਦਰਵਾਜ਼ਾ ਵੀ ਤੋੜ ਹੀ ਦੇਣਾ ਲੱਗਦਾ ਹਨੇਰੀ ਨੇ।
ਓ ਹੋ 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 ਓ ਹੋ ਹੋ, ਗੁੱਡੂ ਉੱਡ ਨਾ ਜਾਈ ਤੂੰ, ਤੂੰ ਨਾ ਉੱਡ ਜੀ।
ਇਹ ਪਾਵਾਂਗੇ।
ਉੱਚੇ ਖੇੜੇ ਨੇ ਥੋੜੀ ਡੱਕ ਲੈਣਾ। ਵੇਖ ਹਣੂ ਬੱਦਲ ਫੇਰ ਐ ਹੀ ਹੋ ਗਿਆ ਕਾਲਾ ਹਨਾ। ਏਦਾਂ ਜਦੋਂ ਕਾਲਾ ਥੋੜਾ ਜਿਹਾ ਹੋ ਜਾਂਦਾ, ਫੇਰ ਪੈਣਾ ਸ਼ੁਰੂ ਹੋ ਜਾਂਦਾ ਵਾ ਮੀਂਹ ਆ ਕੇ ਤੇ ਫੇਰ ਹਟ ਜਾਂਦਾ। ਹੁਣ ਥੋੜਾ ਜਿਹਾ ਉੱਚਾ ਹੋਇਆ ਸੀ, ਆਪਾਂ ਬਾਹਰ ਨਿਕਲੇ ਤੇ ਪਰ ਫੇਰ ਵੇਖ ਹਣੂ ਕਿਵੇਂ ਗਾੜਾ ਹੀ ਹੋ ਗਿਆ ਨਾ, ਉਹ ਉਧਰੋਂ ਵੀ ਕਾਲਾ ਹੀ ਹੋ ਗਿਆ। ਅੱਜ ਨਜ਼ਾਰੇ ਲਓ ਅੰਦਰ ਹੀ, ਰਜਾਈਆਂ ਦੇ ਵਿੱਚ ਹੀ ਪਤੰਗਾਂ ਉਡਾਓ ਅੱਜ ਨਾ। ਅੱਜ ਕੱਲ ਦੇ ਜ਼ਮਾਨੇ ਦੀ ਬੋਟ ਵੀ ਬਣਾ ਲਈ ਇਹਦੇ ਜਾ ਰਹੀ ਗੁੱਡੂ ਦੀ ਬੋਟ। ਗੁੱਡੂ ਇਹ ਕਾਗਜ਼ ਦੀ ਬਣਾਉਣੀ। ਤੇ ਹੁਣ ਫੇਰ ਆ ਦੇਖੋ ਬਾਰਿਸ਼ ਸ਼ੁਰੂ ਹੋ ਗਈ ਆ, ਨਿੱਕੀ ਨਿੱਕੀ ਫੇਰ ਬਾਰਿਸ਼ ਆ ਗਈ ਆ। ਤੇ ਆਪਾਂ ਚੱਲਦੇ ਅੰਦਰ ਤੇ ਫੇਰ ਆਪਾਂ ਚੌਲ ਬਣਾਉਂਦੇ ਆ ਤੇ ਫੇਰ ਮਿਲਦੇ ਆ ਤੁਹਾਨੂੰ। ਤੇ ਬਸ ਇਦਾਂ ਹੀ ਅੱਜ ਰਜਾਈਆਂ 'ਚ ਫੇਰ ਬਸੰਤ ਮਨਾਵਾਂਗੇ ਤੇ ਮਿੱਠੇ ਚੌਲ ਬਣਾ ਕੇ ਤੇ ਖਾਵਾਂਗੇ। ਗੁੱਡੂ ਉਧਰ ਪਹਿਲਾਂ ਬੰਨ ਬਣਾ ਲਿਆ, ਫਿਰ ਪੁਲ ਬਣਾ ਲਿਆ, ਹੁਣ ਬੋਟ ਵੇਖੋ ਗੁੱਡੂ ਦੀ ਆਂਦੀ ਪੁਲ ਦੇ ਥੱਲੇ ਦੀ ਕੱਢਣੀ ਆ ਗੁੱਡੂ। ਗੁੱਡੂ ਕਰਦੀ ਨਜ਼ਾਰੇ। ਤੇ ਗੁੱਡੂ ਜ਼ਿਆਦਾ ਨਾ ਚੰਗਾ ਕੱਪੜੇ ਨਾ ਗਿੱਲੇ ਕਰੀ। ਤੇ ਆਪਾਂ ਚੱਲਦੇ ਅੰਦਰ, ਦੇਖਦੇ ਹਾਂ ਲਾਈਟ ਆ ਗਈ ਤੇ ਫਿਰ ਆਪਾਂ ਬਣਾਉਂਦੇ ਆ ਚੌਲ।
ਕਾਫੀ ਦੇਰ ਹੋ ਗਈ ਸੀ ਲਾਈਟ ਨੂੰ ਉਡੀਕਦੇ ਹਾਂ ਤੇ ਲਾਈਟ ਹੁਣ ਆਈ ਤੇ ਹੁਣ ਰੱਖ ਦਿੱਤਾ ਜੀ ਆਪਾਂ ਪਾਣੀ, ਉਹਦੇ ਵਿੱਚ ਰੰਗ ਪਾਤਾ ਸੀ। ਇੱਧਰ ਚੌਲ ਧੋ ਕੇ ਰੱਖੇ ਤੇ ਇੱਧਰ ਰੱਖੀ ਹੈ ਜੀ ਇੱਕ ਕੌਲੀ ਆਪਾਂ ਪੀਸੀ ਹੋਈ ਖੰਡ, ਚਾਹੇ ਇਹਨੂੰ ਬੂਰਾ ਖੰਡ ਵੀ ਤੁਸੀਂ ਕਹਿ ਸਕਦੇ ਹੋ। ਤੇ ਪਾਣੀ ਗਰਮ ਹੋ ਗਿਆ ਸੀ, ਇਹਦੇ ਵਿੱਚ ਆਪਾਂ ਇਹ ਜਿਹੜੇ ਚੌਲ ਪਹਿਲਾਂ ਧੋ ਕੇ ਰੱਖੇ ਸੀ ਇਹ ਆਪਾਂ ਸਾਰੇ ਇਹਦੇ ਵਿੱਚ ਮਿਕਸ ਕਰ ਦਿੱਤੇ ਆ। ਤੇ ਇੱਧਰ ਜਿਹੜੇ ਚੌਲ ਉਬਾਲਣੇ ਵੱਖਰੇ ਰੱਖ ਦਿੱਤੇ ਆਪਾਂ, ਕਿਉਂਕਿ ਜਿਹੜਾ ਜਰਦਾ ਇਸੇ ਤਰ੍ਹਾਂ ਹੀ ਬਣਦਾ ਵਾ, ਜਿਨ੍ਹਾਂ ਨੇ ਬਣਾਇਆ ਉਹਨਾਂ ਨੂੰ ਪਤਾ ਹੋਊਗਾ। ਇਹ ਦੇਖੋ ਇੱਧਰ ਉਬਲਦੇ ਪਏ ਆ ਚੌਲ ਤੇ ਇੱਧਰ ਆਪਾਂ ਰੱਖ ਲਈਏ ਜੀ ਕੜਾਹੀ, ਇਹਦੇ ਵਿੱਚ ਆਪਾਂ ਲਾਵਾਂਗੇ ਇਹਨਾਂ ਚੌਲਾਂ ਨੂੰ ਤੜਕਾ। ਤੜਕੇ ਵਾਸਤੇ ਆਪਾਂ ਪਾ ਲਿਆ ਕੜਾਹੀ ਦੇ ਵਿੱਚ ਦੇਸੀ ਘਿਓ ਤੇ ਇੱਧਰ ਆਪਾਂ ਕੁਛ ਕੁ ਜਿਹੜੇ ਡਰਾਈ ਫਰੂਟ ਇਹਦੇ ਵਿੱਚ ਪਾਵਾਂਗੇ, ਉਹ ਆਪਾਂ ਕੱਟ ਲਏ ਸੀਗੇ। ਤੇ ਇਹ ਕਿਹੜੇ ਕਿਹੜੇ ਡਰਾਈ ਫਰੂਟ ਆ, ਇਹ ਆਪਾਂ ਪਾ ਰਹੇ ਇਹਦੇ ਵਿੱਚ ਕਾਜੂ, ਬਦਾਮ ਤੇ ਇਹ ਚਾਰੇ ਮਗਜ਼ ਤੇ ਨਾਲ ਇਹ ਪਾ ਰਹੇ ਆਪਾਂ ਸੌਗੀ। ਤੁਸੀਂ ਇਹਦੇ ਵਿੱਚ ਖੋਪਾ ਵੀ ਪਾ ਸਕਦੇ ਹੋ, ਪਰ ਉਹ ਮੇਰੇ ਬੱਚੇ ਲਾਈਕ ਨਹੀਂ ਇੰਨਾ ਕਰਦੇ, ਸੋ ਆਪਾਂ ਇਹੀ ਡਰਾਈ ਫਰੂਟ ਪਾ ਰਹੇ। ਜਿਹੜਾ ਜਿਹੜਾ ਤੁਹਾਨੂੰ ਪਸੰਦ ਉਹ ਤੁਸੀਂ ਪਾ ਸਕਦੇ ਹੋ। ਤੇ ਕੁਛ ਆਪਾਂ ਇੱਧਰ ਡਰਾਈ ਫਰੂਟ ਰੱਖ ਲਿਆ ਸੀ ਇਹਦੀ ਗਾਰਨਿਸ਼ ਕਰਨ ਨੂੰ। ਤੇ ਘਿਓ ਆਪਣਾ ਹੋ ਗਿਆ ਜੀ ਗਰਮ ਤੇ ਇੱਧਰ ਇੱਕ ਵਾਰੀ ਚੌਲ ਚੈੱਕ ਕਰ ਲੈਂਦੇ ਆ, ਬਸ ਥੋੜ੍ਹੀ ਕੁ ਦੇਰ ਹੋਰ ਲੱਗਣੀ ਚੌਲਾਂ ਨੂੰ। ਤੇ ਚੌਲ ਜਿਹੜੇ ਆਪਾਂ ਸਿਰਫ ਅੱਸੀ ਪਰਸੈਂਟ ਪਕਾਉਣੇ ਆ। ਤੇ ਘਿਓ ਆਪਣਾ ਹੋ ਗਿਆ ਜੀ ਗਰਮ ਤੇ ਇਹਦੇ ਵਿੱਚ ਪਾ ਦੇਣੇ ਆਪਾਂ ਸਾਰੇ ਡਰਾਈ ਫਰੂਟ ਤੇ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰ ਲਾਂਗੇ ਫਰਾਈ। ਤੁਸੀਂ ਇਹ ਕੱਚੇ ਵੀ ਪਾ ਸਕਦੇ ਹੋ, ਤੁਹਾਡੀ ਇੱਛਾ, ਪਰ ਆਪਾਂ ਇੱਥੇ ਫਰਾਈ ਕਰ ਰਹੇ ਹਾਂ ਕਿਉਂਕਿ ਥੋੜ੍ਹੇ ਜਿਹੇ ਕਰੰਚੀ ਹੋ ਜਾਂਦੇ ਨਾ ਇਹਦੇ ਨਾਲ ਤੇ ਵਧੀਆ ਲੱਗਦੇ, ਜਿਵੇਂ ਮਗਜ਼ ਵਗੈਰਾ ਜਿਹੜੇ ਥੋੜ੍ਹੇ ਭੁੱਜ ਜਾਂਦੇ ਆ ਨਾ ਤੇ ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ। ਬਸ ਥੋੜ੍ਹੇ ਥੋੜ੍ਹੇ ਆਪਾਂ ਭੁੰਨਣੇ, ਜ਼ਿਆਦੇ ਨਹੀਂ। ਕਈ ਲੋਕ ਕੱਚੇ ਪਾਉਂਦੇ ਆ, ਕਈ ਲੋਕ ਬਿਨਾਂ ਤੋਂ ਵੀ ਡਰਾਈ ਫਰੂਟ ਤੋਂ ਵੀ ਬਣਾਉਂਦੇ ਆ, ਜਿੱਦਾਂ ਤੁਹਾਡੀ ਇੱਛਾ ਤੁਸੀਂ ਬਣਾ ਸਕਦੇ ਹੋ। ਜ਼ਿਆਦਾ ਨਹੀਂ ਆਪਾਂ ਇਹਨਾਂ ਨੂੰ ਭੁੰਨਣਾ, ਬਸ ਥੋੜ੍ਹੇ ਥੋੜ੍ਹੇ ਜਦੋਂ ਇਹਨਾਂ ਦਾ ਕਲਰ ਚੇਂਜ ਹੋ ਜਾਂਦਾ ਨਾ ਥੋੜ੍ਹਾ ਥੋੜ੍ਹਾ, ਤੇ ਫਿਰ ਇਹਨਾਂ ਨੂੰ ਆਪਾਂ ਵਿੱਚੋਂ ਕੱਢ ਲਾਂਗੇ। ਦੇਖੋ ਕਲਰ ਇਹਨਾਂ ਦਾ ਹੋ ਗਿਆ ਚੇਂਜ। ਤੇ ਉੱਧਰ ਆਪਣੇ ਚੌਲ ਵੀ ਜਿਹੜੇ ਉਹ ਪੱਕ ਗਏ ਸੀਗੇ, ਇਹਨਾਂ ਨੂੰ ਆਪਾਂ ਲਿਆ ਛਾਣ ਸਾਰਾ ਪਾਣੀ ਕੱਢਤਾ, ਇਹ ਆਪਾਂ ਤੁਹਾਨੂੰ ਦੱਸ ਦਿੰਦੇ। ਦੇਖੋ ਅੱਸੀ ਪਰਸੈਂਟ ਪੱਕੇ ਆ। ਇੱਦਾਂ ਤੋੜਿਆ ਥੋੜ੍ਹਾ ਜਿਹਾ ਜਿਵੇਂ ਵੱਖਰੇ ਜਿਹੇ ਹੋ ਜਾਂਦੇ ਨਾ ਚੌਲ, ਦੇਖੋ ਦੋ ਤਿੰਨ ਕਣੀਆਂ ਰਹਿ ਜਾਂਦੀਆਂ, ਉਦੋਂ ਫਿਰ ਇਹਨਾਂ ਨੂੰ ਆਪਾਂ ਚੌਲਾਂ ਨੂੰ ਉਤਾਰ ਦੇਣਾ। ਤੇ ਇਹ ਪਹਿਲਾਂ ਮੈਨੂੰ ਜਰਦਾ ਨਹੀਂ ਇੱਦਾਂ ਬਣਾਉਣਾ ਆਉਂਦਾ ਹੁੰਦਾ ਸੀ, ਮੈਂ ਮੰਮੀ ਨੂੰ ਪੁੱਛਣਾ, ਮੰਮੀ ਕਿੱਦਾਂ ਤੁਸੀਂ ਚੈੱਕ ਕਰਦੇ ਹੋ? ਇੱਧਰ ਆਪਾਂ ਡਰਾਈ ਫਰੂਟ ਵੀ ਸਾਰਾ ਕੱਢ ਲਿਆ ਵਿੱਚੋਂ ਤੇ ਬਾਕੀ ਬਚੇ ਘਿਓ ਦੇ ਵਿੱਚ ਆਪਾਂ ਇਹਨਾਂ ਚੌਲਾਂ ਨੂੰ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਤੜਕਾ ਲਾ ਦਾਂਗੇ। ਤੇ ਪੋਲੇ ਪੋਲੇ ਹੱਥੀਂ ਇਹਨਾਂ ਨੂੰ ਆਪਾਂ ਹਿਲਾਉਣਾ, ਐ ਹਲਕਾ ਹਲਕਾ ਜਿਹਾ, ਜ਼ਿਆਦਾ ਨਹੀਂ ਇਹਨਾਂ ਨੂੰ ਆਪਾਂ ਹਿਲਾਉਣਾ ਕਿਉਂਕਿ ਨਹੀਂ ਤੇ ਚੌਲ ਜਿਹੜੇ ਆਪਣੇ ਟੁੱਟ ਜਾਣਗੇ। ਤੇ ਇੱਥੇ ਆਪਾਂ ਪਾ ਦਿੱਤੀ ਜਿਹੜੀ ਮਿਣਤੀ 'ਚ ਆਪਾਂ ਲਈ ਖੰਡ, ਇੱਕ ਗਲਾਸ ਆਪਣੇ ਚੌਲ ਸੀਗੇ ਤੇ ਇੱਕ ਕੌਲੀ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜਿਹੜੀ ਦੇਸੀ ਖੰਡ। ਤੇ ਤੁਸੀਂ ਦਾਣੇ ਵਾਲੀ ਖੰਡ ਵੀ ਪਾ ਸਕਦੇ ਹੋ ਤੇ ਖੰਡ ਪਾ ਕੇ ਵੀ ਆਪਾਂ ਹਲਕੇ ਹਲਕੇ ਹੱਥ ਨਾਲ ਇਹਨੂੰ ਹਿਲਾ ਦੇਣਾ। ਤੇ ਜਿਹੜਾ ਵੀਹ ਪਰਸੈਂਟ ਰਹਿ ਗਏ ਚੌਲ ਪੱਕਣ ਵਾਲੇ, ਉਹ ਇਸ ਖੰਡ ਦੇ ਪਾਣੀ ਦੇ ਵਿੱਚ ਹੀ ਪੱਕ ਜਾਣਗੇ। ਤੇ ਦੇਸੀ ਘਿਓ ਦਾ ਇਹਨੂੰ ਆਪਾਂ ਲਾਇਆ ਜੀ ਤੜਕਾ। ਦੇਖੋ ਖੰਡ ਨੇ ਸਾਰਾ ਪਾਣੀ ਛੱਡ ਦਿੱਤਾ ਤੇ ਜਿਹੜੇ ਵੀਹ ਪਰਸੈਂਟ ਚੌਲ ਆ ਉਹ ਕੱਚੇ ਰਹਿ ਗਏ ਸੀ, ਉਹ ਇਹਦੇ ਵਿੱਚ ਪੱਕ ਜਾਣਗੇ। ਇੱਥੇ ਹੀ ਆਪਾਂ ਇਹਦੇ ਵਿੱਚ ਜਿਹੜੇ ਡਰਾਈ ਫਰੂਟ ਆ ਉਹ ਆਪਾਂ ਪਾ ਦਾਂਗੇ, ਤਾਂ ਕਿ ਜਦੋਂ ਜਿਵੇਂ ਜਿਵੇਂ ਪਾਣੀ ਸੁੱਕਦਾ ਜਾਊਗਾ ਸਾਰਾ ਮਿੱਠਾ ਜਿਹੜਾ ਉਹ ਚੌਲਾਂ ਦੇ ਵਿੱਚ ਤੇ ਡਰਾਈ ਫਰੂਟ ਦੇ ਵਿੱਚ ਜਿਹੜਾ ਰਚ ਜਾਊਗਾ। ਤੇ ਡਰਾਈ ਫਰੂਟ ਥੋੜ੍ਹਾ ਜਿਹਾ ਇਹਦੇ ਵਿੱਚ ਜਦੋਂ ਆਪਾਂ ਪਾਵਾਂਗੇ ਨਾ ਇੱਦਾਂ ਪਾਣੀ ਦੇ ਵਿੱਚ, ਤੇ ਡਰਾਈ ਫਰੂਟ ਜਿਹੜਾ ਉਹ ਨਰਮ ਹੋ ਜਾਊਗਾ। ਸੋ ਇਹ ਜਿਹੜਾ ਸਾਰਾ ਡਰਾਈ ਫਰੂਟ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਕਈ ਲੋਕ ਜਿਵੇਂ ਬਣਾ ਕੇ ਤੇ ਉੱਤੇ ਗਾਰਨਿਸ਼ ਕਰਦੇ ਆ, ਆਪੋ ਆਪਣਾ ਟੇਸਟ ਆ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਬਣਾ ਸਕਦੇ ਹੋ। ਸੋ ਇਹ ਜਿਹੜੇ ਆਪਾਂ ਬਸੰਤ ਤੇ ਪੀਲੇ ਚੌਲ ਬਣਾਏ ਸੀ, ਕਈ ਲੋਕ ਪੀੜਾ ਕੜਾਹ ਵੀ ਬਣਾਉਂਦੇ ਆ, ਪੀੜਾ ਮੈਨੂੰ ਲੱਗਦਾ ਬੋਲਿਆ ਗਿਆ, ਪੀਲਾ ਕੜਾਹ ਵੀ ਬਣਾਉਂਦੇ ਆ ਤੇ ਕਈ ਲੋਕ ਇੱਦਾਂ ਪੀਲੇ ਚੌਲ ਬਣਾਉਂਦੇ ਆ। ਆਪੋ ਆਪਣੀ ਰੀਤ ਆ। ਸਾਡੇ ਜਿਹੜੇ ਵੱਡੇ ਆ ਉਹ ਇੱਦਾਂ ਚੌਲ ਵਗੈਰਾ ਬਣਾ ਕੇ ਤੇ ਉਹ ਖਾਂਦੇ ਹੁੰਦੇ ਸੀ ਬਸੰਤ ਵਾਲੇ ਦਿਨ, ਉਦੋਂ ਇਹੀ ਮਠਿਆਈਆਂ ਹੁੰਦੀਆਂ ਸੀਗੀਆਂ। ਸੋ ਆਪਾਂ ਵੀ ਉਹ ਜਿਹੜੀ ਰੀਤ ਸ਼ੁਰੂ ਤੋਂ ਚੱਲਦੀ ਆ ਰਹੀ ਹੈ ਉਹ ਅੱਜ ਆਪਾਂ ਪੂਰੀ ਕਰ ਲਈ ਆ ਰੀਤ। ਤੇ ਹੁਣ ਇਹਨਾਂ ਚੌਲਾਂ ਨੂੰ ਆਪਾਂ ਦਮ ਤੇ ਰੱਖ ਦਾਂਗੇ। ਪਾਣੀ ਜਿਹੜਾ ਉਹ ਸਾਰਾ ਆਪਣਾ ਸੁੱਕ ਚੁੱਕਾ ਵਾ ਤੇ ਉੱਪਰ ਇੱਕ ਕੱਪੜਾ ਪਾ ਕੇ ਤੇ ਭਾਂਡਾ ਇੱਕ ਉੱਪਰ ਜਾਣੀ ਥਾਲੀ ਰੱਖ ਕੇ ਤੇ ਇਹਨੂੰ ਆਪਾਂ ਦਮ ਦੇ ਦਾਂਗੇ। ਦਸ ਪੰਦਰਾਂ ਮਿੰਟ ਜਦੋਂ ਆਪਾਂ ਦਮ ਦੇਵਾਂਗੇ ਨਾ ਤੇ ਚੌਲ ਇਹ ਫੁੱਲ ਵੀ ਜਾਣਗੇ ਤੇ ਨਾਲੇ ਚੌਲ ਜਿਹੜੇ ਵਧੀਆ ਵੱਖਰਾ ਵੱਖਰਾ ਦਾਣਾ ਹੋ ਜਾਣਗੇ। ਦੇਖੋ ਤੁਸੀਂ ਕਿੰਨੇ ਸੋਹਣੇ ਚੌਲ ਆ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਬਣੇ। ਮੂੰਹ 'ਚ ਪਾਣੀ ਆ ਰਿਹਾ ਹੁਣ ਵੀ ਜਦੋਂ ਮੈਂ ਵੀਡੀਓ ਬਣਾ ਰਹੀ ਹਾਂ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀਗੇ। ਦੇਖੋ ਖਿਲੇ ਖਿਲੇ ਚੌਲ ਬਣੇ ਆ। ਸੋ ਤੁਸੀਂ ਕੀ ਬਸੰਤ ਤੇ ਬਣਾਇਆ, ਕਿਸ ਤਰ੍ਹਾਂ ਬਸੰਤ ਮਨਾਈ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਇਹ ਸਾਡੀ ਜਿਹੜੀ ਬਸੰਤ ਸੀਗੀ ਜਿਹੜੀ ਅਸੀਂ ਮਨਾਈ ਸੀਗੀ। ਸੋ ਇੱਕ ਵਾਰੀ ਸਾਰਿਆਂ ਨੂੰ ਫੇਰ ਬਸੰਤ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਤੇ ਹੁਣ ਇਹਨਾਂ ਚੌਲਾਂ ਨੂੰ ਆਪਾਂ ਇੱਕ ਬਾਉਲ 'ਚ ਕੱਢ ਲੈਂਦੇ ਹਾਂ ਤੇ ਬਾਉਲ 'ਚ ਕੱਢ ਕੇ ਤੇ ਇਹਨਾਂ ਦੀ ਗਾਰਨਿਸ਼ ਕਰ ਦਾਂਗੇ। ਜਿਹੜਾ ਆਪਾਂ ਡਰਾਈ ਫਰੂਟ ਰੱਖਿਆ ਸੀਗਾ ਨਾ, ਉਹਦੇ ਨਾਲ ਆਪਾਂ ਇਹਦੀ ਜਿਹੜੀ ਗਾਰਨਿਸ਼ ਕਰ ਦਾਂਗੇ। ਤੇ ਚੌਲ ਦੇਖੋ ਕੱਲਾ ਕੱਲਾ ਦਾਣਾ ਦਿਖਦਾ ਪਿਆ ਵਾ।
ਅਜੇ ਕਿ ਮੇਰੇ ਕੋਲ ਬਾਸਮਤੀ ਦੇ ਚੌਲ ਨਹੀਂ ਸੀਗੇ, ਜੇ ਪਿਓਰ ਬਾਸਮਤੀ ਦੇ ਜਿਹੜੇ ਚੌਲ ਹੁੰਦੇ ਨਾ ਤੇ ਫਿਰ ਹੋਰ ਵਧੀਆ ਬਣਨਾ ਸੀਗਾ, ਪਰ ਚਲੋ ਇਹ ਵੀ ਬਹੁਤ ਟੇਸਟੀ ਸੀਗਾ, ਕਿਉਂਕਿ ਮੇਰਾ ਨਾ ਬੇਟਾ ਬਾਸਮਤੀ ਦੇ ਚੌਲ ਜਿਹੜੇ ਘੱਟ ਲਾਈਕ ਕਰਦਾ, ਸੋ ਇਸ ਕਰਕੇ ਆਪਾਂ ਇਹ ਜਿਹੜੇ ਚੌਲ ਬਣਾ ਲਏ, ਜਿਹੜੇ ਆਪਣੇ ਕੋਲ ਗਿਆਰਾਂ ਇੱਕੀ ਬੋਲਦੇ ਆ ਸ਼ਾਇਦ ਇਹਨੂੰ, ਉਹ ਆਪਾਂ ਬਣਾ ਲਏ ਸੀ। ਤੇ ਹੁਣ ਆਪਾਂ ਕਰ ਲਈ ਜੀ ਇਹ ਗਾਰਨਿਸ਼। ਤੇ ਦੇਖੋ ਜੀ, ਸਾਡਾ ਜਰਦਾ ਹੋ ਗਿਆ ਤਿਆਰ। ਹੁਣ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜਿਹੜਾ ਦਬ ਕੇ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਕਰਦੇ ਇੱਥੇ ਐਂਡ।
ਮਿਲਦੇ ਇੱਕ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ।